ਜੈ ਮਾਤਾ ਨੈਣਾ ਦੇਵੀ ਦੀ। ਦੋਸਤੋ, ਇਹ ਮਾਤਾ ਨੈਣਾ ਦੇਵੀ ਦਾ ਦਰਬਾਰ ਹੈ ਤੇ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਹੁਣ ਕਲਯੁਗ ਦੇ ਸਮੇਂ ਦੌਰਾਨ ਵੀ ਕਈ ਚਮਤਕਾਰ ਦੇਖਣ ਨੂੰ ਮਿਲਦੇ ਨੇ। ਇਹਨਾਂ ਚਮਤਕਾਰਾਂ ਦੇ ਵਿੱਚੋਂ ਇੱਕ ਚਮਤਕਾਰ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਬਣੇ ਹਵਨ ਕੁੰਡ ਦੇ ਵਿੱਚੋਂ ਹਵਨ ਸਮੱਗਰੀ ਦੀ ਰਾਖ ਨਾ ਨਿਕਲਣਾ ਤੇ ਦੂਜਾ ਚਮਤਕਾਰ ਹੈ ਪਿੱਪਲ ਦੇ ਦਰਖਤ ਦੇ ਪੱਤਿਆਂ ਦੇ ਉੱਤੇ ਮਾਤਾ ਦੀਆਂ ਜੋਤਾਂ ਦਾ ਜਗਣਾ। ਦੱਸਿਆ ਜਾਂਦਾ ਕਿ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਬਣੇ ਹਵਨ ਕੁੰਡ ਦੇ ਵਿੱਚ ਸਦੀਆਂ ਤੋਂ ਹਵਨ ਹੁੰਦੇ ਆ ਰਹੇ ਨੇ, ਲੱਖਾਂ ਹਜ਼ਾਰਾਂ ਮਣ ਸਮੱਗਰੀ ਦੇ ਹਵਨ ਕੀਤੇ ਜਾ ਚੁੱਕੇ ਨੇ, ਪਰ ਅੱਜ ਤੱਕ ਇਸ ਹਵਨ ਕੁੰਡ ਦੇ ਵਿੱਚੋਂ ਹਵਨ ਸਮੱਗਰੀ ਦੀ ਰਾਖ ਬਾਹਰ ਨਹੀਂ ਕੱਢੀ ਗਈ। ਮਾਤਾ ਨੈਣਾ ਦੇਵੀ ਦੀ ਕਿਰਪਾ ਦੇ ਨਾਲ ਹਵਨ ਸਮੱਗਰੀ ਦੀ ਜਿਹੜੀ ਰਾਖ ਆ, ਉਹ ਇਸ ਹਵਨ ਕੁੰਡ ਦੇ ਵਿੱਚ ਹੀ ਸਮਾ ਜਾਂਦੀ ਹੈ। ਤੇ ਦੋਸਤੋ, ਜੇਕਰ ਦੂਜੇ ਵੱਡੇ ਚਮਤਕਾਰ ਦੀ ਗੱਲ ਕੀਤੀ ਜਾਵੇ ਤਾਂ ਦੂਜਾ ਵੱਡਾ ਚਮਤਕਾਰ ਮਾਤਾ ਦੇ ਦਰਬਾਰ ਦੇ ਵਿੱਚ ਵਿਸ਼ਾਲ ਇਸ ਪਿੱਪਲੀ ਦੇ ਦਰਖਤ ਦੇ ਉੱਤੇ ਜੋਤਾਂ ਦਾ ਆਉਣਾ ਹੈ। ਦੱਸਿਆ ਜਾਂਦਾ ਹੈ ਕਿ ਸਾਲ ਦੇ ਵਿੱਚ ਇੱਕ ਜਾਂ ਦੋ ਵਾਰ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਇਸ ਪਿੱਪਲੀ ਦੇ ਦਰਖਤ ਦੇ ਉੱਤੇ ਮਾਤਾ ਦੀਆਂ ਜੋਤਾਂ ਜਗਦੀਆਂ ਨੇ। ਤੇ ਇਹ ਵੀ ਕਿਹਾ ਜਾਂਦਾ ਕਿ ਜਿਸ ਟਾਈਮ ਦੇ ਉੱਤੇ ਪਿੱਪਲ ਦੇ ਦਰਖਤ ਦੇ ਉੱਤੇ ਮਾਤਾ ਦੀਆਂ ਜੋਤਾਂ ਜਗਦੀਆਂ ਨੇ, ਉਸ ਟਾਈਮ ਮਾਤਾ ਜਵਾਲਾ ਜੀ ਮਾਤਾ ਨੈਣਾ ਦੇਵੀ ਨੂੰ ਮਿਲਣ ਦੇ ਲਈ ਮਾਤਾ ਨੈਣਾ ਦੇਵੀ ਦਰਬਾਰ ਦੇ ਵਿੱਚ ਆਉਂਦੇ ਨੇ। ਤੇ ਉਸ ਤੋਂ ਬਾਅਦ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਸਭ ਤੋਂ ਪਹਿਲਾਂ ਤਰਸ਼ੂਲ ਦੇ ਉੱਤੇ ਤੇ ਫਿਰ ਮੰਦਿਰ ਦੇ ਚਾਰੇ ਸਾਈਡਾਂ ਦੇ ਉੱਤੇ ਤੇ ਉਸ ਤੋਂ ਬਾਅਦ ਦੇਖਦੇ ਹੀ ਦੇਖਦੇ ਪਿੱਪਲੀ ਦੇ ਪੱਤਿਆਂ ਦੇ ਉੱਤੇ ਜੋਤਾਂ ਜਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਮਾਤਾ ਦਾ ਇਹ ਚਮਤਕਾਰ ਮੰਦਿਰ ਦੇ ਵਿੱਚ ਮੌਜੂਦ ਸ਼ਰਧਾਲੂ ਆਪਣੀਆਂ ਅੱਖਾਂ ਦੇ ਨਾਲ ਦੇਖਦੇ ਨੇ। ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਚਮਤਕਾਰ ਦੇ ਸਮੇਂ ਮੌਸਮ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ, ਅਸਮਾਨ ਦੇ ਵਿੱਚ ਬਿਜਲੀ ਕੜਕਦੀ ਹੈ, ਤੇਜ਼ ਤੂਫਾਨ ਅਤੇ ਤੇਜ਼ ਬਾਰਿਸ਼ ਹੁੰਦੀ ਹੈ। ਪਰ ਇਹ ਜਿਹੜਾ ਚਮਤਕਾਰ ਹੈ, ਇਹ ਚਮਤਕਾਰ ਸਾਲ ਦੇ ਵਿੱਚ ਇੱਕ ਜਾਂ ਦੋ ਵਾਰ ਹੀ ਦੇਖਣ ਨੂੰ ਮਿਲਦਾ ਹੈਗਾ। ਇਸ ਚਮਤਕਾਰ ਦੇ ਦਰਸ਼ਨ ਕਰਨ ਤੋਂ ਬਾਅਦ ਮੰਦਿਰ ਦੇ ਵਿੱਚ ਮੌਜੂਦ ਸ਼ਰਧਾਲੂ ਮਾਤਾ ਨੈਣਾ ਦੇਵੀ ਦੇ ਨਾਂ ਦੇ ਉੱਚੀ ਉੱਚੀ ਜੈਕਾਰੇ ਲਾਉਂਦੇ ਨੇ। ਤੇ ਇੱਥੋਂ ਤੱਕ ਵੀ ਕਿਹਾ ਜਾਂਦਾ ਕਿ ਮੰਦਿਰ ਦੇ ਵਿੱਚ ਮੌਜੂਦ ਜਿਹੜੇ ਸ਼ਰਧਾਲੂ ਹੁੰਦੇ ਨੇ, ਉਹ ਆਪਣੇ ਹੱਥ ਅੱਗੇ ਕਰਦੇ ਨੇ ਤਾਂ ਮਾਤਾ ਜਵਾਲਾ ਦੀਆਂ ਇਹ ਜੋਤਾਂ ਉਹਨਾਂ ਦੇ ਹੱਥਾਂ ਦੇ ਉੱਤੇ ਵੀ ਆ ਜਾਂਦੀਆਂ ਨੇ। ਦੋਸਤੋ, ਤੁਸੀਂ ਵੀ ਕਰੋ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਦਰਸ਼ਨ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਕਰੋ ਮਾਂ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਦਰਸ਼ਨ।